ਦੋਸਤੋ, ਰਾਤੀ ਕਬੱਡੀ ਦੇ ਵਿੱਚ ਪਏ ਪੰਗੇ ਤੋਂ ਬਾਅਦ Bullet live ਆਇਆ ਹੈ। ਜੀ ਹਾਂ ਦੋਸਤੋ, ਬੁਲਟ ਨੇ ਲਾਈਵ ਆ ਕੇ ਕਿਹਾ ਕਿ ਮੇਰੇ ਕਰਕੇ ਜੋ ਵੀ ਗਲਤੀ ਹੋਈ ਆ ਤਾਂ ਮੈਨੂੰ ਮਾਫੀ ਬਖਸ਼ੋ। ਸੰਗਤ ਤੋਂ ਮਾਫੀ ਮੰਗੀ ਆ, ਲੋਕਾਂ ਤੋਂ ਮਾਫੀ ਮੰਗੀ ਆ, ਚਾਹਣ ਵਾਲਿਆਂ ਤੋਂ ਮਾਫੀ ਮੰਗੀ ਆ। ਕਿਹਾ ਵੀ ਇੰਨਾ ਵਧੀਆ ਸ਼ੋਅ ਸੀ, ਸਾਰਾ ਖਰਾਬ ਹੋ ਗਿਆ ਸਿਰਫ ਸਾਡੀ ਵਜ੍ਹਾ ਨਾਲ। ਅਤੇ ਫਿਰ ਕਿਹਾ ਵੀ ਇਸ ਮੁੱਦੇ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ, ਕੋਈ ਮਸਾਲਾ ਵਗੈਰਾ ਨਾ ਲਾ ਕੇ। ਪੇਜਾਂ ਵਾਲਿਆਂ ਨੂੰ ਬੇਨਤੀ ਕੀਤੀ ਆ ਵੀ ਮਸਾਲਾ ਨਾ ਲਾਇਆ ਜਾਵੇ ਅਤੇ ਕਿਹਾ ਵੀ ਇਸ ਮੁੱਦੇ ਨੂੰ ਖਤਮ ਕਰ ਦਿਓ, ਮੈਂ ਮਾਫੀ ਮੰਗਦਾ ਆ ਤੁਹਾਡੇ ਸਾਰਿਆਂ ਦੇ ਕੋਲੋਂ। ਬਾਕੀ ਬਹੁਤ ਵਧੀਆ ਗੱਲ ਕੀਤੀ ਆ ਬਈ, ਬੰਦਾ ਬਹੁਤ ਘੈਂਟ ਆ, ਜਿਵੇਂ ਇਸ ਨੇ ਲਾਈਵ ਆ ਕੇ ਗੱਲਬਾਤ ਕੀਤੀ ਆ, ਸਾਨੂੰ ਤਾਂ ਵਧੀਆ ਲੱਗਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਬਾਕੀ ਪੂਰਾ ਲਾਈਵ ਤੁਸੀਂ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Bullet khiranwali। ਜੋ ਕੱਲ ਟੂਰਨਾਮੈਂਟ 'ਚ ਹੋਇਆ ਉੱਥੇ ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ ਕਿ ਜਿਹੜੇ ਦੇਖਣ ਵਾਲੇ ਸੀ, ਲਾਈਵ ਦੇਖਣ ਵਾਲੇ, ਜਿਹੜੇ ਉੱਥੇ ਆਏ ਸੀ, ਜਿਹੜੇ ਮੈਨੂੰ ਚਾਹਣ ਵਾਲੇ ਆ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਇੱਦਾਂ ਨਹੀਂ ਹੋਣੀ ਚਾਹੀਦੀ। ਐਡਾ ਟੂਰਨਾਮੈਂਟ ਸੀ, ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ, ਜਿਹੜੇ ਲਾਈਵ ਦੇਖਦੇ, ਸਾਰਿਆਂ ਮੇਰਾ ਵੀਰਾਂ ਭਰਾਵਾਂ ਕੋਲ ਮਾਫੀ ਮੰਗਦਾ ਮੈਂ ਐਡਾ ਟੂਰਨਾਮੈਂਟ 'ਚ। ਤੇ ਪੇਜਾਂ ਵਾਲਿਆਂ ਨੂੰ ਵੀ ਇਹ ਕਹਿਣਾ ਵਾ ਕਿ ਪੇਜਾਂ ਵਾਲਿਓ ਬਸ ਕਰੋ ਹੁਣ ਤੁਸੀਂ ਵੀ, ਇੰਨੇ ਨਾ ਵੀਡੀਓ ਪਾਓ। ਜੋ ਉੱਥੇ ਹੋਣਾ ਸੀ ਉਹ ਚਲੋ ਹੋ ਗਿਆ, ਪਰ ਗਲਤ ਹੋਇਆ ਜੋ ਹੋਣਾ ਸੀ, ਨਹੀਂ ਹੋਣਾ ਚਾਹੀਦਾ ਐਡਾ ਟੂਰਨਾਮੈਂਟ ਸੀ।